ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੇ ਬਹੁਤ ਸਹਿਯੋਗ ਦਿੱਤਾ ਸੀ ਸੂਬੇ ਦੀ ਮੌਜੂਦਾ ਸਰਕਾਰ ਨੂੰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਨਮੋਲ ਗਗਨ ਮਾਨ ਅਤੇ ਹੋਰ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਅਨੇਕਾਂ ਮੰਤਰੀ ਅਤੇ ਅਧਿ- ਅਨੇਕਾਂ ਵਿਧਾਇਕ ਨੇ, ਉਹਨਾਂ ਨੇ ਕਿਹਾ ਸੀ ਕਿ ਜੇਕਰ ਸਾਡੀ ਸਰਕਾਰ ਬਣੀ ਤੇ ਪੰਜਾਬ ਦੇ ਕਿਸਾਨਾਂ ਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ, ਘਰ ਬੈਠਿਆਂ ਹੀ ਐਮਐਸਪੀ ਬਣੇਗੀ। ਬੀਬਾ ਅਨਮੋਲ ਅਨਮੋਲ ਗਗਨ ਮਾਨ ਤਾਂ ਕਹਿੰਦੀ ਸੀ ਅ, ਚੁਟਕੀ ਮਾਰ ਕੇ ਕਿ ਪੰਜਾਂ ਮਿੰਟਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਪੰਜਾਬ ਦੀਆਂ ਸਾਰੀਆਂ ਫਸਲਾਂ ਉੱਤੇ ਪੰਜਾਬ ਦੇ ਲੋਕਾਂ ਨੂੰ ਐਮਐਸਪੀ ਦੇਣਗੇ। ਲੇਕਿਨ ਹੁਣ ਕੀ ਹੋ ਗਿਆ? ਹੁਣ ਤਾਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਧਰਨੇ ਉਖੇੜੇ ਗਏ, ਟਰਾਲੀ ਚੋ- ਟਰਾਲੀਆਂ ਚੋਰੀ ਕੀਤੀਆਂ ਗਈਆਂ। ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੋਂ ਪੰਜਾਬ ਪੁਲਿਸ ਦੀ ਮਦਦ ਦੇ ਨਾਲ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦਾ ਧਰਨਾ ਉਖਾੜਿਆ ਗਿਆ। ਉਸ ਤੋਂ ਬਾਅਦ ਸ਼ੰਭੂ ਬਾਰਡਰ ਦਾ ਧਰਨਾ ਉਖਾੜਿਆ ਗਿਆ, ਜਿੱਥੇ ਸਰਵਣ ਸਿੰਘ ਪੰਧੇਰ ਸੀ। ਗ੍ਰਿਫਤਾਰ ਕੀਤੇ ਗਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ। ਲੇਕਿਨ ਇੱਧਰ ਹੁਣ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਦੇ ਸਪੀਕਰ Kultar Singh Sandhwan, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਮੈਂ ਆਪਣੇ ਸ਼ਬਦਾਂ ਤੇ ਕੰਟਰੋਲ ਕਰਨਾ ਹੈ ਕਿ ਨਹੀਂ ਕਰਨਾ। ਕਹਿੰਦੇ ਨੇ ਇਹ ਵਿਹਲੜ ਨੇ, ਇਹਨਾਂ ਨੂੰ ਕੋਈ ਕੰਮ ਕਾਰ ਨਹੀਂ। ਭਾਈ, ਇਹਨਾਂ ਵਿਹਲੜਾਂ ਨੇ ਤੁਹਾਨੂੰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾਈਆਂ ਸੀ। ਜਿਹੜੇ ਸ਼ਬਦ ਕਹੇ ਨੇ Kultar Singh Sandhwan ਨੇ, Kultar Singh Sandhwan ਦੇ ਉਹ ਬਿਆਨ, ਉਹ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲ ਰਹੀ ਹੈ। ਜਿੱਥੇ ਇੱਕ ਕਿਸਾਨ ਇੱਕ ਪਾਸੇ ਕਿਸਾਨਾਂ ਦੇ ਨਾਲ ਧੱਕਾ ਹੋਇਆ, ਦੂਸਰੇ ਪਾਸੇ ਕਿਸਾਨਾਂ ਨੂੰ ਕਿਹਾ ਜਾਂਦਾ ਹੈ ਕਿ ਇਹ ਵਿਹਲੜ ਨੇ, ਇਹਨਾਂ ਨੂੰ ਕੋਈ ਕੰਮਕਾਰ ਨਹੀਂ, ਇਹ ਪਿੰਡ ਦੇ ਵਿੱਚੋਂ ਛੇ ਸੱਤ ਗਿਣੇ ਚੁਣੇ ਹੋਏ ਬੰਦੇ ਨੇ। ਪਹਿਲਾਂ ਵੀਡੀਓ ਸੁਣਦੇ ਹਾਂ, ਫਿਰ ਗੱਲਬਾਤ ਕਰਾਂਗੇ।
ਨੂੰ ਖੁਸ਼ੀ ਦੇਣੀ ਹੈ। ਅਸੀਂ ਉਹਨਾਂ ਅਸੀਂ ਜਿਹੜੇ ਮਾਂ ਮਾਂ ਬਾਪ ਜਿਹੜੇ ਗਰੀਬਾਂ ਨੇ, ਅਸੀਂ ਤੁਸੀਂ ਸਕੂਲਾਂ 'ਚ ਕਿਉਂ ਜਾਂਦੇ ਆ? ਅਸੀਂ ਆਪਦੇ ਬੱਚਿਆਂ ਨੂੰ ਖੁਸ਼ੀ ਦੇਣੀ ਹੈ। ਅਸੀਂ ਉਹਨਾਂ ਅਸੀਂ ਜਿਹੜੇ ਮਾਂ ਬਾਪ ਜਿਹੜੇ ਗਰੀਬਾਂ ਨੇ ਸਾਨੂੰ ਬਣਾਇਆ, ਜਿਨ੍ਹਾਂ ਨੇ ਸਰਕਾਰ ਬਣਾਈ ਹੈ, ਅਸੀਂ ਉਹਨਾਂ ਨੂੰ ਦੱਸਿਆ ਦੱਸਣਾ ਹੈ ਵੀ ਹੁਣ ਤੁਹਾਨੂੰ ਲੁੱਟ ਕਰਾਉਣ ਦੀ ਲੋੜ ਨਹੀਂ ਹੈ। ਤੁਸੀਂ ਹੁਣ ਸਰਕਾਰੀ ਸਕੂਲਾਂ 'ਚ ਆਪਦੇ ਬੱਚੇ ਪੜ੍ਹਾ ਕੇ ਮਿਆਰੀ ਸਿੱਖਿਆ ਦੇ ਸਕਦੇ ਹੋ। ਇਹ ਬਦਲਾਅ ਅਸੀਂ ਲੈ ਕੇ ਇਹ ਕਹਿੰਦੇ ਤਿੰਨ ਰੱਤੇ ਲਾ ਕੇ, ਚਾਰ ਰੱਤੇ ਲਾ ਕੇ ਤਾੜੀਆਂ ਮਾਰੀ ਜਾਂਦੇ ਆ। ਉਹ ਭਾਈ, ਜਿੱਥੇ ਚਾਰ ਲੱਗਣੇ ਉੱਥੇ ਚਾਰ ਹੀ ਲੱਗਣੇ ਨੇ, ਤੁਸੀਂ ਲਾ ਦਿੰਦੇ, ਤੁਹਾਡੇ ਤੇ ਤਾੜੀਆਂ ਮਾਰਦੇ ਸੀ। ਇਹ ਪੈਸਾ ਲੋਕਾਂ ਦਾ ਹੈ, ਜਿੱਥੇ ਚਾਰ ਲੱਗਣੇ ਅਸੀਂ ਨਹੀਂ ਦਸ ਲਾਉਣੇ ਉੱਥੇ, ਕਿਉਂਕਿ ਅਸੀਂ ਕਮਿਸ਼ਨ ਨਹੀਂ ਖਾਂਦੇ। ਪਹਿਲਾਂ ਜਿਹੜਾ ਪਿੰਡਾਂ 'ਚ ਪਿੰਡਾਂ 'ਚ ਪੈਸਾ ਜਾਂਦਾ ਸੀ, ਸਕੂਲਾਂ ਨੂੰ ਪੈਸਾ ਜਾਂਦਾ ਸੀ, ਉਹਦੇ ਚੋਂ ਕਮਿਸ਼ਨ ਕੱਟਿਆ ਜਾਂਦਾ ਸੀ। ਕੱਟਿਆ ਜਾਂਦਾ ਸੀ ਕਿ ਨਹੀਂ ਕੱਟਿਆ ਜਾਂਦਾ ਸੀ, ਦੱਸੋ? ਪ੍ਰੈਸ਼ਰ ਪੈਂਦਾ ਸੀ ਨਾ। ਜਿਹੜੇ ਪ੍ਰਾਈਵੇਟ ਸਕੂਲ ਆ ਉਹਨਾਂ 'ਚ ਲੁੱਟ ਹੁੰਦੀ ਹੈ, ਹੁੰਦੀ ਹੈ ਕਿ ਨਹੀਂ ਹੁੰਦੀ, ਦੱਸੋ?
ਫੰਕਸ਼ਨ ਬੱਚੇ ਦੇ ਸਕੂਲ ਦਾ ਹੁੰਦਾ, ਬੁਖਾਰ ਬਾਪ ਨੂੰ ਚੜ੍ਹ ਜਾਂਦਾ, ਮਾਂ ਨੂੰ ਚੜ੍ਹ ਜਾਂਦਾ ਵੀ ਇੰਨੀ ਮਹਿੰਗੀ ਡਰੈਸ ਕਿੱਥੋਂ ਲਿਆ ਕੇ ਦੇਵਾਂਗੀ। ਆ ਕਿਸੇ ਬੱਚੇ ਦੀ ਡਰੈਸ ਤੇ ਪੈਸੇ ਲਾਏ ਸਕੂਲ ਵਾਲਿਆਂ ਨੇ? ਦੱਸੋ ਕਿਹੜਾ ਲੈ। ਪਹਿਲਾਂ ਵੀ ਜਦੋਂ ਨਵੀਆਂ ਸਰਕਾਰਾਂ ਜਾਂਦੀਆਂ ਬੇਟਾ ਜੀ, ਨਵੀਆਂ ਸਰਕਾਰਾਂ ਆਉਂਦੀਆਂ ਸੀ, ਸਰਕਾਰੀ ਦੌਰੇ ਉਦੋਂ ਵੀ ਲੱਗਦੇ ਸੀ, ਲੱਗਦੇ ਸੀ ਨਾ? ਉਦੋਂ ਸਿੱਖਿਆ ਮੰਤਰੀ ਜਾਂਦੇ ਸੀਗੇ ਵੀ ਬਾਹਰਲੇ ਦੇਸ਼ਾਂ 'ਚ ਸਿੱਖਿਆ ਦਾ ਮਾਡਲ ਕੀ, ਉਹ ਸਟੱਡੀ ਕਰਕੇ ਆਉਣਾ। ਮੰਤਰੀ ਭਾਵੇਂ ਅਨਪੜ੍ਹ ਹੀ ਹੁੰਦੇ ਸੀ। ਇਹ ਗੱਲ ਗਲਤ ਗਲਤ ਹੈ ਕਿ ਸਹੀ ਹੈ? ਸਹੀ ਹੈ ਨਾ ਵੀ ਅਨਪੜ੍ਹ ਮੰਤਰੀ ਕੀ ਸਟੱਡੀ ਕਰੇ ਆਊਗਾ ਬਾਈ? ਅਸੀਂ ਇਹ ਬਦਲਾਅ ਦੀ ਗੱਲ ਦੱਸਦਾ ਤੁਹਾਨੂੰ, ਦੋ ਸੌ ਚੌਂਤੀ ਪ੍ਰਿੰਸੀਪਲ ਤੇ ਇੱਕ ਸੌ
ਇਹਦੇ ਵਿੱਚ ਪਹਿਲਾਂ ਜਦੋਂ ਸ਼ੁਰੂਆਤ ਤੋਂ ਹੀ ਕਹਿੰਦਾ ਕਿ ਚਾਰ ਰਤੇ ਲਾ ਕੇ ਤਾੜੀਆਂ ਮਾਰੀ ਜਾਂਦੇ ਨੇ, ਕਈ ਵਿਹਲੜ ਕਹਿੰਦੇ ਨੇ ਕਿ ਤੁਸੀਂ ਸਕੂਲਾਂ ਵਿੱਚ ਕਿਉਂ ਜਾਂਦੇ ਹੋ। ਯਾਨੀ ਕਿ ਜਿਹੜੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ Kultar Singh Sandhwan ਦਾ ਜਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦਾ, ਹੁਣ ਪੰਜਾਬ ਦੇ ਮੰਤਰੀ ਖਾਸ ਕਰਕੇ Kultar Singh Sandhwan ਕਹਿੰਦੇ ਨੇ ਕਿ ਰਤੀ ਕੁ ਲੋਕ, ਕੁਝ ਕੁ ਲੋਕ ਪੰਜਾਬ ਦੇ ਵਿੱਚ ਵਿਹਲੜ ਨੇ ਜਿਹੜਾ ਜਿਹੜੇ ਹਰਦਮ ਸਾਡਾ ਵਿਰੋਧ ਕਰਦੇ ਨੇ। ਪੰਜਾਬੀ, ਤੁਹਾਡੇ ਕਮੈਂਟਾਂ ਦਾ ਮੈਨੂੰ ਇੰਤਜ਼ਾਰ ਰਹੇਗਾ ਕਿ ਪੰਜਾਬ ਦੇ ਲੋਕ ਇੰਨੇ ਵੀ ਵਿਹਲੇ ਨੇ ਕਿ ਉਹ ਮੰਤਰੀਆਂ ਤੇ ਵਿਧਾਇਕਾਂ ਨੂੰ ਘੇਰਨ। ਜੇਕਰ ਭਾਈ ਤੁਸੀਂ ਕੰਮ ਪੂਰੇ ਕੀਤੇ ਹੁੰਦੇ, ਜੇਕਰ ਐਮਐਸਪੀ ਦਾ ਵਾਅਦਾ ਪੂਰਾ ਕੀਤਾ ਹੁੰਦਾ, ਜੇਕਰ ਤੁਸੀਂ ਧੱਕੇ ਦੇ ਨਾਲ ਜ਼ਬਰਦਸਤੀ ਪੰਜਾਬ ਅਤੇ ਹਰਿਆਣਾ ਦਾ ਖਨੌਰੀ ਬਾਰਡਰ ਦਾ ਧਰਨਾ, ਦਿੱਲੀ ਦੇ ਸ਼ੰਭੂ ਬਾਰਡਰ ਦਾ ਧਰਨਾ ਜੇਕਰ ਨਾ ਉਖਾੜਦੇ ਤਾਂ ਤੁਹਾਡੀ ਆਹ ਦੁਰਦਸ਼ਾ ਨਹੀਂ ਹੋਣੀ ਸੀ। ਧੰਨਵਾਦ।